ਅੰਤਰਰਾਸ਼ਟਰੀ ਬਾਜ਼ਾਰਾਂ ਵਿੱਚ ਸੋਨੇ ਦੀ ਚਮਕ ਮੰਦ ਪੈ ਗਈ ਹੈ। ਜਿੱਥੇ ਲੋਕ ਸੋਚ ਰਹੇ ਸਨ ਕਿ ਸੋਨਾ ਇੱਕ ਵਾਰ ਫਿਰ ਰਿਕਾਰਡ ਤੋੜੇਗਾ, ਉੱਥੇ ਹੁਣ ਸੋਨੇ ਦੀ ਕੀਮਤ ਇੱਕ ਮਹੀਨੇ ਦੇ ਸਭ ਤੋਂ ਹੇਠਲੇ ਪੱਧਰ ਤੇ ਪਹੁੰਚ ਗਈ ਹੈ। ਵਿੱਤ ਮਾਹਰ ਅਜੇ ਕੈਡੀਆ ਦੇ ਮੁਤਾਬਕ ਅਮਰੀਕੀ ਫੈਡਰਲ ਰਿਜ਼ਰਵ ਨੇ ਇਸ਼ਾਰਾ ਦਿੱਤਾ ਹੈ ਕਿ ਉਹ ਨੇੜਲੇ ਸਮੇਂ ਵਿੱਚ ਜ਼ਿਆਦਾ ਦਰਾਂ 'ਚ ਕਟੌਤੀ ਕਰਨ ਦੇ ਮੂਡ ਵਿੱਚ ਨਹੀਂ ਹਨ ਅਤੇ ਜਿਵੇਂ ਹੀ ਵਿਆਜ ਦਰਾਂ ਵਿੱਚ ਕਟੌਤੀ ਦੀ ਸੰਭਾਵਨਾ ਘਟੀ, ਸੋਨੇ ਤੇ ਦਬਾਅ ਤੁਰੰਤ ਵਧ ਗਿਆ। ਸੋਨਾ ਇਸ ਵੇਲੇ ਵਿਸ਼ਵ ਬਾਜ਼ਾਰ ਵਿੱਚ ਲਗਭਗ ਉਨਤਾਲੀ ਸੌ ਚਾਲੀ ਪ੍ਰਤੀ ਡਾਲਰ ਔਸਤ 'ਤੇ ਵਪਾਰ ਕਰ ਰਿਹਾ ਹੈ, ਜੋ ਕਿ ਅਕਤੂਬਰ ਦੇ ਸ਼ੁਰੂ ਤੋਂ ਬਾਅਦ ਦਾ ਸਭ ਤੋਂ ਘੱਟ ਭਾਅ ਹੈ। ਇਸ ਦੇ ਨਾਲ ਹੀ ਚੀਨ ਨੇ ਸੋਨਾ ਵੇਚਣ ਵਾਲਿਆਂ ਲਈ ਟੈਕਸ ਛੋਟ ਖਤਮ ਕਰ ਦਿੱਤੀ ਹੈ। ਇਸ ਕਦਮ ਨਾਲ ਏਸ਼ੀਆਈ ਬਾਜ਼ਾਰ, ਖਾਸ ਕਰਕੇ ਭਾਰਤ, ਜਿੱਥੇ ਦੁਨੀਆ ਵਿੱਚ ਸਭ ਤੋਂ ਵੱਧ ਸੋਨਾ ਖਰੀਦਿਆ ਜਾਂਦਾ ਹੈ, ਉੱਥੇ ਮੰਗ ਵਿੱਚ ਕਮੀ ਦੇ ਸੰਕੇਤ ਮਿਲ ਰਹੇ ਹਨ। ਪਰ ਮਾਹਿਰਾਂ ਦਾ ਇਹ ਵੀ ਮੰਨਣਾ ਹੈ ਕਿ ਜੇਕਰ ਵਿਸ਼ਵ ਵਿੱਤ ਬਾਜ਼ਾਰ ਵਿੱਚ ਅਨਸਥਿਰਤਾ, ਜੰਗ ਜਾਂ ਆਰਥਿਕ ਤਣਾਅ ਵੱਧਦਾ ਹੈ, ਤਾਂ ਲੋਕ ਦੁਬਾਰਾ ਸੋਨੇ ਨੂੰ ਸੁਰੱਖਿਅਤ ਸਹਾਰਾ ਮੰਨ ਕੇ ਖਰੀਦਣਾ ਸ਼ੁਰੂ ਕਰ ਦੇਣਗੇ। ਇਸ ਦਾ ਮਤਲਬ ਜੇ ਬਾਜ਼ਾਰ ਹਿੱਲਦੇ ਹਨ, ਸੋਨਾ ਖੜ੍ਹਾ ਰਹੇਗਾ ਅਤੇ ਫਿਰ ਸੋਨੇ ਦੀ ਕੀਮਤ ਵਿੱਚ ਚੜ੍ਹਾਅ ਦੇਖਣ ਨੂੰ ਮਿਲ ਸਕਦਾ ਹੈ। ਹੋਰ ਆਰਥਿਕ ਅਪਡੇਟਸ ਲਈ ਜੁੜੇ ਰਹੋ J N J News India ਦੇ ਨਾਲ।